ਜਿੰਨੀ ਵੀ ਸੰਗਤ ਆਪਾਂ ਜੁੜ ਬੈਠੇ ਆ, ਆਓ ਬੜੇ ਪਿਆਰ ਦੇ ਨਾਲ ਸੁਰਤੀ ਤੇ ਬਿਰਤੀ ਲੈ ਚੱਲੀਏ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ। ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਦੇ ਮਾਲਕ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ। ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਇਹ ਜ਼ਿਕਰ ਮਿਲਦਾ, ਕਿਸੀ ਰਾਜ ਨੇ ਹੱਥ ਲਗਾਇਓ, ਬੁੱਢੇ ਔਰ ਗੁਰਦਾਸ ਬਣਾਇਓ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਗੁਰਤਾ ਗੱਦੀ ਤੇ ਬੈਠਣ ਸਾਰ ਜਦ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ, ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਛੇਵੇਂ ਦਾਤਾਰ ਨੇ ਪਹਿਨੀਆਂ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਛੇਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਬੈਠਣ ਸਾਰ ਇਹ ਬਚਨ ਕਹਿ ਦਿੱਤਾ ਸੀ ਕਿ ਜਿਹੜੇ ਜ਼ਾਲਮਾਂ ਨੇ ਜ਼ੁਲਮ ਕਮਾਇਆ, ਪੰਚਮ ਪਾਤਸ਼ਾਹ ਤੇ ਗੁਰਸਿੱਖਾਂ ਤੇ ਰੱਬ ਦੇ ਪਿਆਰਿਆਂ ਤੇ ਤਸ਼ੱਦਦ ਕੀਤੇ, ਉਹ ਕਦੇ ਬਖਸ਼ੇ ਨਹੀਂ ਜਾਣਗੇ। ਸਮਾਂ ਆਇਆ, ਇਤਿਹਾਸ ਆਪਾਂ ਸਰਵਣ ਕਰ ਰਹੇ ਸੀ ਜਥਿਆਂ ਪਾਸੋਂ ਕਿ ਛੇਵੇਂ ਪਾਤਸ਼ਾਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸੈਨਾਪਤੀ ਕਿੰਚਤ ਬੇਗ ਤੇ ਵਜ਼ੀਰ ਸੀ ਵਜ਼ੀਰ ਖਾਂ, ਉਹਨਾਂ ਦੇ ਬੇਨਤੀ ਤੇ ਅੰਮ੍ਰਿਤਸਰ ਤੋਂ ਦਿੱਲੀ ਵੱਲ ਨੂੰ ਚਾਲਾ ਪਾਉਂਦੇ ਆ। ਜਦ ਸਤਿਗੁਰਾਂ ਨੇ ਦਿੱਲੀ ਵੱਲ ਚਾਲਾ ਪਾਇਆ, ਸਤਿਗੁਰੂ ਜਮਨਾ ਦੇ ਕੰਢੇ ਵੀ ਕੁਝ ਦਿਨ ਰੁਕੇ। ਉੱਥੇ ਵੀ ਇੱਕ ਅਨੋਖਾ ਕੌਤਕ ਸਤਿਗੁਰਾਂ ਨੇ ਰਚਿਆ, ਪਰ ਸਮਾਂ ਨਹੀਂ, ਆਪਾਂ ਫਿਰ ਇਹ ਵਿਚਾਰ ਕਿਤੇ ਸਾਂਝਾ ਕਰਾਂਗੇ। ਹੁਣ ਬੇਨਤੀ ਏ ਕਿ ਛੇਵੇਂ ਪਾਤਸ਼ਾਹ ਸਤਿਗੁਰਾਂ ਨੇ ਜਿਹੜੇ ਕਾਜੀ ਸੀ, ਮੁੱਲਾ ਮਲਾਣੇ ਸੀ, ਉਹਨਾਂ ਦਾ ਭਰਮ ਤਾਂ ਕਰ ਦਿੱਤਾ ਸੀ ਦੂਰ, ਪਰ ਕਹਿੰਦੇ ਨੇ ਜਦ ਜਹਾਂਗੀਰ ਦਾ ਦਰਬਾਰ ਲੱਗਿਆ, ਉੱਥੇ ਛੇਵੇਂ ਪਾਤਸ਼ਾਹ ਪਹੁੰਚੇ, ਕਿਉਂਕਿ ਜਹਾਂਗੀਰ ਨੇ ਦਰਸ਼ਨ ਪੰਚਮ ਪਾਤਸ਼ਾਹ ਦਾ ਵੀ ਕੀਤਾ ਸੀ। ਤੇ ਜਦ ਉਹਨੇ ਪੰਚਮ ਪਾਤਸ਼ਾਹ ਦਾ ਦਰਸ਼ਨ ਕੀਤਾ ਸੀ, ਉਹਨੇ ਵੇਖਿਆ ਅੱਜ ਛੇਵੇਂ ਪਾਤਸ਼ਾਹ ਦਾ ਦਰਸ਼ਨ ਕੀਤਾ, ਉਹਨੂੰ ਫਰਕ ਕੀ ਨਜ਼ਰ ਆਇਆ ਵੀ ਪੰਚਮ ਪਾਤਸ਼ਾਹ ਦੇ ਕੋਈ ਸ਼ਸਤਰ ਨਹੀਂ ਸੀ ਪਹਿਨਿਆ, ਮਾਲਾ ਸੀ, ਪਰ ਅੱਜ ਛੇਵੇਂ ਪਾਤਸ਼ਾਹ ਦੇ ਇੱਕ ਨਹੀਂ ਦੋ ਕਿਰਪਾਨਾਂ ਨੇ, ਸੱਜੇ ਵੀ ਤੇ ਖੱਬੇ ਵੀ। ਭਗਤੀ ਤੇ ਸ਼ਕਤੀ ਦਾ ਸੁਮੇਲ। ਜਿਹੜਾ ਛੇਵੇਂ ਪਾਤਸ਼ਾਹ ਦਾ ਬਾਣਾ ਸੀ, ਉਹ ਜਹਾਂਗੀਰ ਦੇ ਬਾਣੇ ਨੂੰ ਵੀ ਫਿੱਕਾ ਪਾ ਰਿਹਾ ਸੀ। ਇੱਥੇ ਗੱਲ ਦੁਨਿਆਵੀ ਬਸਤਰਾਂ ਦੀ ਨਹੀਂ, ਇੱਥੇ ਗੱਲ ਕੁਝ ਹੋਰ ਹੈ। ਉਹ ਗੱਲ ਕਿਹੜੀ ਹੈ? ਇੱਕ ਰਾਜਾ ਉਹ ਜਿਹਨੂੰ ਆ ਦੁਨੀਆ ਦਾ ਰਾਜ ਮਿਲਿਆ, ਕਿੰਨੇ ਬਖਸ਼ਿਆ? ਉਸ ਅਕਾਲ ਪੁਰਖ ਨੇ। ਇੱਕ ਰਾਜਾ ਉਹ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਹਰ ਸਮਾਨ ਨਹੀਂ ਕੋ ਰਾਜਾ, ਜਿਹਦੇ ਬਰਾਬਰ ਕੋਈ ਨਹੀਂ ਹੋ ਸਕਦਾ, ਉਹ ਕੇਵਲ ਇੱਕ ਹੈ। ਛੇਵੇਂ ਪਾਤਸ਼ਾਹ ਦਾ ਜਦ ਉਹਨੇ ਦਰਸ਼ਨ ਕੀਤਾ, ਉਹਦਾ ਮਨ ਦਾ ਭਰਮ ਇਹ ਪੈ ਗਿਆ ਵੀ ਇਹ ਦੋ ਕਿਰਪਾਨਾਂ ਪਹਿਨੀਆਂ, ਉੱਚਾ ਲੰਮਾ ਕੱਦ ਕਾਠ, ਚਿਹਰੇ ਤੇ ਲਾਲੀ ਭਮਕ ਰਹੀ ਹੈ। ਜਹਾਂਗੀਰ ਨੇ ਕਾਜੀ ਮੁੱਲਾ ਮਲਾਣਿਆਂ ਤੋਂ ਸੁਣ ਤਾਂ ਲਿਆ, ਪਰ ਉਹਨੂੰ ਵਿਸ਼ਵਾਸ ਨਾ ਹੋਇਆ। ਉਹਨੇ ਕੀ ਕੀਤਾ? ਸਤਿਗੁਰਾਂ ਨੂੰ ਪਰਖਣ ਵਾਸਤੇ ਜਿਵੇਂ ਇੱਕ ਆਵਾਜ਼ ਦਿੰਦਾ, ਉਹ ਕਵਿਤਾ ਆਪਾਂ ਇੱਥੇ ਸੁਣਾਂਗੇ ਵੀ ਜਹਾਂਗੀਰ ਬਾਦਸ਼ਾਹ ਛੇਵੇਂ ਪਾਤਸ਼ਾਹ ਦਾ ਦਰਸ਼ਨ ਕਰਕੇ ਮਹਾਰਾਜ ਨੂੰ ਜਿਵੇਂ ਆਵਾਜ਼ ਦਿੰਦਾ, ਕਹਿੰਦਾ ਜੀ ਤੁਸੀਂ ਦੋ ਕਿਰਪਾਨਾਂ ਪਹਿਨੀਆਂ, ਤਲਵਾਰਾਂ। ਸ਼ਹਿਨਸ਼ਾਹ ਕਹਿੰਦੇ ਬਿਲਕੁਲ। ਕਹਿੰਦਾ ਤੁਹਾਡੇ ਨਾਲ ਜਿਹੜੇ ਯੋਧੇ ਨੇ ਉਹ ਵੀ ਸ਼ਸਤਰਧਾਰੀ ਨੇ। ਸ਼ਹਿਨਸ਼ਾਹ ਕਹਿੰਦੇ ਹਾਂ। ਜਹਾਂਗੀਰ ਕਹਿੰਦਾ ਕੋਈ ਤੁਹਾਡੇ ਸਿੱਖਾਂ ਵਿੱਚੋਂ ਇੱਕ ਐਸਾ ਯੋਧਾ ਹੈ, ਸਾਡੇ ਇੱਥੇ ਜਮਨਾ ਦਾ ਘਾਟ ਪਾਰ ਕਰਕੇ ਸੰਘਣੇ ਵਣ ਜੰਗਲ ਵਿੱਚ ਇੱਕ ਬੱਬਰ ਸ਼ੇਰ ਰਹਿੰਦਾ ਜਿਹੜਾ ਬਹੁਤ ਭਾਰੀ ਨੁਕਸਾਨ ਕਰਦਾ। ਉਹਨੇ ਬਹੁਤ ਭਾਰੀ ਨੁਕਸਾਨ ਕੀਤਾ, ਕਿਸੇ ਦੀ ਹਿੰਮਤ ਨਹੀਂ ਜਮਨਾ ਦਾ ਘਾਟ ਪਾਰ ਕਰਕੇ ਉਹਦਾ ਟਾਕਰਾ ਕਰ ਸਕੇ। ਜੇ ਸਤਿਗੁਰੂ ਤੁਹਾਡੇ ਸਿੱਖ ਯੋਧਿਆਂ ਵਿੱਚੋਂ ਕੋਈ ਉਹਦਾ ਟਾਕਰਾ ਕਰੇ। ਹੁਣ ਸਤਿਗੁਰੂ ਤਾਂ ਅੰਤਰਜਾਮੀ ਸੀ, ਅੰਦਰਲੀ ਰਮਜ਼ ਉਹਦੀ ਫੜਦੇ ਸੀ। ਸ਼ਹਿਨਸ਼ਾਹ ਕਹਿੰਦੇ ਬਾਦਸ਼ਾਹ ਜਹਾਂਗੀਰ, ਉਹ ਸਿੱਖਾਂ ਦਾ ਤਾਂ ਇੱਕ ਬਹਾਨਾ, ਤੂੰ ਪਰਖਣਾ ਚਾਹੁੰਦਾ ਸਾਨੂੰ। ਸ਼ਹਿਨਸ਼ਾਹ ਕਹਿੰਦੇ ਇਹ ਤਾਂ ਬਾਤ ਮਾਮੂਲੀ ਬਾਦਸ਼ਾਹ, ਤਾਕਤ ਨਹੀਂ ਸ਼ੇਰ ਦੀ, ਰਣ ਵਿੱਚ ਪੈਰ ਅੜਾਵੇ। ਜਿਵੇਂ ਬਾਦਸ਼ਾਹ ਜਹਾਂਗੀਰ ਸਤਿਗੁਰਾਂ ਨੂੰ ਪਰਖਣ ਵਾਸਤੇ ਤਖਤ ਤੇ ਬੈਠਾ ਆਵਾਜ਼ ਦਿੰਦਾ, ਦੂਜੇ ਪਾਸੇ ਤਖਤ ਬਹੇ ਤਖਤੇ ਕੀ ਲਾਇਕ ਧੰਨ ਗੁਰੂ ਹਰਗੋਬਿੰਦ ਸਾਹਿਬ ਉਹਦਾ ਜਿਵੇਂ ਭਰਮ ਦੂਰ ਕਰਨਗੇ। ਆਪ ਕਵਿਤਾ ਦੇ ਰਾਹੀਂ ਸੁਣੋ। ਲੋਪੋ ਵਾਲਾ Kavisheri Jatha ਇਉਂ ਕਹਿ ਰਿਹਾ ਜੀ।
ਰਾਜਾ ਹਠ ਦਾ ਪੂਰਾ ਤਾਕਤ ਪਰਖੇ ਸਤਿਗੁਰ ਦੀ, ਮੀਰੀ ਪੀਰੀ ਤਾਈ ਜਹਾਂਗੀਰ ਅਜਮਾਏ, ਮੀਰੀ ਪੀਰੀ ਤਾਈ ਜਹਾਂਗੀਰ ਅਜਮਾਵੇ।
ਹੋ ਕੰਢੇ ਜਮਨਾ ਦੇ ਇੱਕ ਸ਼ੇਰ ਬਣੀ ਵਿੱਚ ਰਹਿੰਦਾ ਸੀ, ਕੰਢੇ ਜਮਨਾ ਦੇ ਇੱਕ ਸ਼ੇਰ ਬਣੀ ਵਿੱਚ ਰਹਿੰਦਾ ਸੀ, ਬੁੱਕਦਾ ਧਰਤ ਹਿਲਾਉਂਦਾ ਭੈ ਦੁਨੀਆ ਨੂੰ ਆਵੇ, ਬੁੱਕਦਾ ਧਰਤ ਹਿਲਾਉਂਦਾ ਭੈ ਦੁਨੀਆ ਨੂੰ ਆਵੇ।
ਕੀਤੀ ਜਹਾਂਗੀਰ ਨੇ ਸਤਿਗੁਰ ਜੀ ਨੂੰ ਬੇਨਤੀ, ਜੇ ਕੋਈ ਤੁਹਾਡਾ ਯੋਧਾ ਰਣ ਵਿੱਚ ਹੱਥ ਦਿਖਾਵੇ, ਜੇ ਕੋਈ ਤੁਹਾਡਾ ਯੋਧਾ ਰਣ ਵਿੱਚ ਹੱਥ ਵਿਖਾਵੇ।
ਹੋ ਸਤਿਗੁਰ ਕਹਿੰਦੇ ਇਹ ਤਾਂ ਬਾਤ ਮਾਮੂਲੀ ਬਾਦਸ਼ਾਹ, ਸਤਿਗੁਰ ਕਹਿੰਦੇ ਇਹ ਤਾਂ ਬਾਤ ਮਾਮੂਲੀ ਬਾਦਸ਼ਾਹ, ਤਾਕਤ ਨਹੀਂ ਸ਼ੇਰ ਦੀ ਰਣ ਵਿੱਚ ਪੈਰ ਅੜਾਵੇ, ਤਾਕਤ ਨਹੀਂ ਸ਼ੇਰ ਦੀ ਰਣ ਵਿੱਚ ਪੈਰ ਅੜਾਵੇ।
ਹੱਥ ਵਿੱਚ ਤੇਗ ਪਕੜ ਕੇ ਢਾਲ ਉਠਾ ਲਈ ਸਤਿਗੁਰ ਨੇ, ਹੱਥ ਵਿੱਚ ਤੇਗ ਪਕੜ ਕੇ ਢਾਲ ਉਠਾ ਲਈ ਸਤਿਗੁਰ ਨੇ, ਕਸਿਆ ਕਮਰ ਕਸੇ ਨੂੰ ਦੁਨੀਆ ਦਰਸ਼ਨ ਪਾਵੇ, ਕਸਿਆ ਕਮਰ ਕਸੇ ਨੂੰ ਦੁਨੀਆ ਦਰਸ਼ਨ ਪਾਵੇ।
ਹੋ ਸਤਿਗੁਰ ਕਰਕੇ ਤਿਆਰੀ ਢਾਟ ਲੰਘ ਗਏ ਜਮਨਾ ਦੀ, ਦਰਸ਼ਨ ਕਰਦੀ ਦੁਨੀਆ ਸਭ ਦਾ ਦਿਲ ਦਹਿਲਾਵੇ, ਦਰਸ਼ਨ ਕਰਦੀ ਦੁਨੀਆ ਸਭ ਦਾ ਦਿਲ ਦਹਿਲਾਵੇ।
ਜਾ ਕੇ ਕੋਰ ਬਣੀ ਮੇ ਸੁੱਤਾ ਸ਼ੇਰ ਜਗਾਉਂਦੇ ਨੇ, ਜਗਾਉਂਦੇ ਨੇ, ਜਗਾਉਂਦੇ ਨੇ। ਹੋ ਜਾ ਕੇ ਘੋਰ ਬਣੀ ਮੇ ਸੁੱਤਾ ਸ਼ੇਰ ਜਗਾਉਂਦੇ ਨੇ, ਆ ਕੇ ਸਨਮੁਖ ਮੱਥਾ ਨਾਲ ਅਸਾਂ ਦੇ ਲਾਵੇ, ਆ ਕੇ ਸਨਮੁਖ ਮੱਥਾ ਨਾਲ ਅਸਾਂ ਦੇ ਲਾਵੇ।
ਹੋ ਆਉਂਦੇ ਬੱਬਰ ਸ਼ੇਰ ਦਾ ਪੰਜਾ ਬੋਚਿਆ ਸਤਿਗੁਰ ਨੇ, ਆਉਂਦੇ ਬੱਬਰ ਸ਼ੇਰ ਦਾ ਪੰਜਾ ਬੋਚਿਆ ਸਤਿਗੁਰ ਨੇ, ਵਾਹੀ ਤੇਗ ਗੁਰਾਂ ਨੇ ਐਸੇ ਜ਼ੋਰ ਦਿਖਾਵੇ, ਵਾਹੀ ਤੇਗ ਗੁਰਾਂ ਨੇ ਐਸੇ ਜ਼ੋਰ ਦਿਖਾਵੇ।
ਪੰਜਾ ਰੋਕ ਢਾਲ ਤੇ ਤੇਗ ਉਠਾ ਲਈ ਸਤਿਗੁਰ ਨੇ, ਟੁਕੜੇ ਉਸ ਸ਼ੇਰ ਦੇ ਦੋ ਤੋਂ ਚਾਰ ਬਣਾਵੇ, ਟੁਕੜੇ ਉਸ ਸ਼ੇਰ ਦੇ ਦੋ ਤੋਂ ਚਾਰ ਬਣਾਵੇ।
ਹੋ ਆਵੇ ਪੈ ਸਤਿਗੁਰ ਤੋਂ ਜਹਾਂਗੀਰ ਵੀ ਕੰਬ ਗਿਆ, ਕੀ ਕੀ ਸਤਿਗੁਰ ਜੀ ਦੀ ਸਿਫਤ ਬਰਾੜ ਸੁਣਾਵੇ,
ਕੀ ਕੀ ਸਤਿਗੁਰ ਜੀ ਦੀ ਸਿਫਤ ਬਰਾੜ ਸੁਣਾਵੇ।
ਛੇਵੇਂ ਪਾਤਸ਼ਾਹ ਨੇ ਜਿਹੜਾ ਜਹਾਂਗੀਰ ਦਾ ਭਰਮ ਸੀ ਉਹਨੂੰ ਦੂਰ ਕਰਨਾ ਸੀ।